ਸਤਿ ਸ਼੍ਰੀ ਅਕਾਲ ਜੀ, ਕਲੇਰ ਕਲਾਥ ਹਾਊਸ ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ ਤੇ ਫਿਰ ਚੈਨਲ ਜ਼ਰੂਰ ਸਬਸਕ੍ਰਾਈਬ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਬਹੁਤ ਹੀ ਖੂਬਸੂਰਤ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ ਦਸ ਵਜੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਉਹ ਵੀ ਬਹੁਤ ਹੀ ਜੈਨੂਇਨ ਜਿਹੀ ਪ੍ਰਾਈਸ ਤੇ। ਠੀਕ ਹੈ ਜੀ। ਤੇ ਸਾਡਾ ਭੇਜਿਆ ਹੋਇਆ ਸੂਟ ਤੁਹਾਡੇ ਘਰ ਤੱਕ ਆਉਂਦਾ ਹੈ ਪੂਰੇ ਇੰਡੀਆ 'ਚ। ਠੀਕ ਹੈ ਜੀ। ਤੇ ਮੰਗਾ ਤਾਂ ਬਾਹਰ ਵੀ ਲਓ, ਆਊਗਾ ਤਾਂ ਫਿਰ ਵੀ ਘਰ ਤੱਕ ਹੀ। ਠੀਕ ਹੈ ਜੀ। ਤੇ ਸੰਡੇ ਅਸੀਂ ਆਫ ਰੱਖਦੇ ਹਾਂ, ਟਾਈਮ ਦਸ ਤੋਂ ਪੰਜ ਰੱਖਦੇ ਹਾਂ। ਤੇ ਜਦ ਵੀ ਆਉਣਾ ਇੱਕ ਫੋਨ ਆਹ ਵਾਲੇ ਨੰਬਰ ਤੇ ਕਰ ਲਿਓ, ਸ਼ਾਪ ਤੇ ਤੁਹਾਡਾ welcome. ਠੀਕ ਹੈ ਜੀ। ਤੇ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਬਾਕੀ ਹੋਰ ਕਿਸੇ ਮੈਥਡ ਦੇ ਨਾਲ ਪੇਮੈਂਟ ਕਰ ਦੇਣੀ ਹੈ। ਤੇ ਜਿੰਨੇ ਵੀ ਤੁਹਾਨੂੰ ਸੂਟ ਦਿਖਾਉਂਗੀ ਦੋ ਹੀ ਫਰਮਾਂ ਦੇ ਹੋਣਗੇ, ਜ਼ਿਆਦਾ ਰਾਮਟੈਕਸ ਦੇ ਤੇ ਨਾਲ ਇੱਕ ਸੈੱਟ, ਇੱਕ ਦਾ ਸੈੱਟ ਆਰਟੈਕਸ ਦਾ। ਠੀਕ ਹੈ। ਤੇ ਅੱਜ ਜਿਹੜੇ ਆਪਾਂ ਸੂਟ ਦਿਖਾ ਰਹੇ ਹਾਂ ਤੁਹਾਨੂੰ, ਇਹਦੇ ਵਿੱਚ ਪੰਜਾਬ ਇੰਡੀਆ ਤੇ ਸੌਰੀ ਪੰਜਾਬ ਹਰਿਆਣਾ ਤੇ ਚੰਡੀਗੜ੍ਹ ਦੀ ਸ਼ਿਪਿੰਗ ਜਿਹੜੀ ਹੋਊਗੀ ਪੰਜਾਹ ਰੁਪਏ ਐਕਸਟਰਾ ਹੋਊਗੀ, ਬਾਕੀ ਸਟੇਟਾਂ ਵਾਲਿਆਂ ਦੀ ਡਿਫਰੈਂਟ ਹੋਊਗੀ, ਉਹ ਤੁਸੀਂ ਪੁੱਛ ਲਿਓ। ਠੀਕ ਹੈ ਜੀ। ਤੇ ਲੋ ਕਰਦੇ ਹਾਂ ਸ਼ੁਰੂ। ਪਾਰਟੀ ਵੀਅਰ ਸੂਟ ਨੇ, ਬਹੁਤ ਪਿਆਰੇ ਪਿਆਰੇ, ਬਹੁਤ ਹੀ ਖੂਬਸੂਰਤ ਆਈਟਮ ਹੈ, ਐਨ ਠੰਡੇ ਮੱਤੇ ਨਾਲ ਦੇਖਣ ਵਾਲੀਆਂ। ਠੀਕ ਹੈ। ਮੈਂ ਬਹੁਤ ਥੱਕੀ ਹੋਈ ਹਾਂ ਬਟ ਫਿਰ ਵੀ ਪਿਆਰ ਨਾਲ ਦਿਖਾਉਂਗੀ। ਠੀਕ ਹੈ। ਲਓ ਜੀ, ਪਹਿਲਾਂ ਹੀ ਜਿਹੜਾ ਸੂਟ ਖੋਲਿਆ ਮੈਂ, ਇਹੀ ਪਹਿਲਾਂ ਤਾਂ ਨਜ਼ਰ ਲਾਉਂਦਾ, ਇੰਨਾ ਸੋਹਣਾ ਸੂਟ। ਠੀਕ ਹੈ। ਲਓ, ਇਹ ਹੈਗਾ ਜੀ ਹੈਂਡ ਵਰਕ ਦਾ ਸੂਟ ਹੈ ਮੈਨੂੰ ਲੱਗਦਾ ਇਹ। ਮੇਰਾ ਖਲਾਰਾ ਆ। ਲਓ, ਕਲਰ ਤੇ ਵਰਕ, ਪ੍ਰਿੰਟ, ਫੈਬਰਿਕ, ਐਵਰੀਥਿੰਗ ਬਹੁਤ ਸਿਰਾ। ਠੀਕ ਹੈ। ਰਾਮਟੈਕਸ ਦਾ ਸੂਟ ਹੈ, ਸ਼ਿਮਰ ਦੇ ਉੱਤੇ ਹੈ। ਲਓ, ਸ਼ਿਮਰ ਸਿਲਕ ਦੇਖੋ, ਬਹੁਤ ਪਿਆਰੀ ਸ਼ਿਮਰ ਸਿਲਕ ਹੈ। ਤੇ ਨਾਲ ਤੁਹਾਨੂੰ ਵਰਕ ਦੇਖੋ ਜੀ, ਉਹਨੂੰ ਫੋਕਸ ਕਰੋ ਗਲੇ ਦੇ ਉੱਤੇ। ਠੀਕ ਹੈ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਨੇ, ਬਹੁਤ ਪਿਆਰੀਆਂ ਪਿਆਰੀਆਂ। ਤੇ ਇਹ ਹੈਗਾ ਜੀ ਔਰਗੈਂਜ਼ਾ ਟਿਸ਼ੂ, ਮੈਨੂੰ ਲੱਗਿਆ ਸੀ ਸ਼ਿਮਰ ਹੈ, ਹਾਂ ਮੈਂ ਤਾਂ ਹੀ ਲੱਭ ਰਹੀ ਸੀ ਉਹਦੇ ਤੇ ਵੀ ਕੀ ਲਿਖਿਆ। ਫਰਮ ਨੇ ਇਹਨੂੰ ਔਰਗੈਂਜ਼ਾ ਟਿਸ਼ੂ ਦੇ ਨਾਂ ਤੇ ਕੱਢਿਆ, ਬਹੁਤ ਪਿਆਰਾ, ਬਿਲਕੁਲ ਤੁਸੀਂ ਐ ਨਾ ਸੋਚਿਓ ਵੀ ਚੁਭਣ ਹੋਊ ਜਾਂ ਕੁਛ ਹੋਊਗੀ, ਬਹੁਤ ਹੀ ਖੂਬਸੂਰਤ। ਤੇ ਉਹਦੇ ਉੱਤੇ ਪ੍ਰਿੰਟਿੰਗ ਦੇਖੋ, ਨਿੱਕੇ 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 ਫੁੱਲ ਕਿੰਨੇ ਸੋਹਣੇ ਸੋਹਣੇ ਡੀਸੈਂਟ ਜੀ, ਹੈਨਾ। ਗਲੇ ਦੇ ਉੱਤੇ ਇਹ ਵਾਲਾ ਵਰਕ, ਦਬਕੇ ਨਾਲ ਸੂਟ ਭਰਿਆ ਪਿਆ, ਨਾਲ ਆਪਣਾ ਨਲਕੀ ਦਾ ਕੰਮ ਹੈ ਤੇ ਨਾਲ ਆਪਣਾ ਨੋਟ ਵਰਕ ਹੈ। ਠੀਕ ਹੈ। ਫਿਰ ਦੋ ਪੈਨਲ ਆ ਗਏ ਨੀਚੇ ਤੱਕ, ਫਿਰ ਘੇਰੇ ਤੇ ਜਾ ਕੇ ਇੱਕ ਪਿਆਰੀ ਜੀ ਲਾਈਨ ਹੋਰ ਬਣੀ ਹੋਈ ਹੈ, ਜਿਹਨੂੰ ਆਰਾਮ ਨਾਲ ਤੁਸੀਂ ਉੱਪਰ ਕਰ ਸਕਦੇ ਹੋ, ਜਿੱਥੇ ਤੁਹਾਡਾ ਟੇਲਰ ਮਰਜ਼ੀ ਸੈੱਟ ਕਰਦੇ ਇਹਨੂੰ ਇੱਥੋਂ ਕੱਢ ਕੇ। ਠੀਕ ਹੈ। ਤੇ ਹਾਂ, ਨਾ ਕਰਨੀ ਹੋਵੇ ਤੁਸੀਂ ਇਹਦੇ ਤੇ ਨੀਚੇ ਲੇਸ ਲਵਾ ਲਓ ਕੋਈ, ਜਾਂ ਤੁਸੀਂ ਕੱਲੀ ਉਹ ਇਦਾਂ ਫੋਲਡ ਦੇ ਲਓ।
ਨਾ ਵੀ ਕਰਨੀ ਹੋਵੇ ਇਹਨੂੰ ਬਾਹਾਂ ਤੇ, ਫੋਲਡ ਕਰਵਾ। ਹਾਂਜੀ,
ਠੀਕ ਹੈ। ਤੇ ਇਹਨੂੰ ਤੁਸੀਂ ਬਾਹਾਂ ਤੇ ਸੈੱਟ ਕਰਾ ਲਓ, ਉਹ ਤੁਹਾਡੀ ਇੱਛਾ ਹੈ।
ਬਾਹਾਂ।
ਵੈਸੇ ਇਦਾਂ ਜਿਹੜੀ ਲੈਂਥ ਹੈ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਹੁਣ ਐਟ ਪ੍ਰੈਜ਼ੈਂਟ, ਜੇ ਐਸ ਸੱਚ ਤੁਸੀਂ ਇਹਦੀ ਲੈਂਥ ਪੁੱਛਣੀ ਹੈ ਉਹ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿੰਨੀ ਹੈ। ਠੀਕ ਹੈ। ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਪਿਆਰੇ ਜੀ ਇਹਨਾਂ ਦੇ ਕਲਰ ਕੰਬੀਨੇਸ਼ਨ ਤੇ ਡੀਸੈਂਟ ਜਿਹਾ ਵਰਕ ਹੋਇਆ ਇਹਨਾਂ ਦੇ ਉੱਤੇ ਹੋਇਆ ਹੋਇਆ। ਤੇ ਲਓ ਜੀ, ਇਹ ਹੈਗਾ ਹੁਣ ਜੇ ਇੱਥੇ ਕਰਿਓ ਫੋਕਸ, ਇੱਥੋਂ ਤੱਕ ਛਿਆਲੀ ਹੈ, ਜੇ ਤੁਸੀਂ ਉੱਪਰ ਅੱਗੇ ਉਹਨਾਂ ਨੇ ਉਹ ਕੱਢੀ ਹੋਈ ਹੈ ਪਾਈਪਿੰਗ ਜੀ, ਉੱਥੋਂ ਤੱਕ ਲੈ ਜਾਓ ਤਾਂ ਅੜਤਾਲੀ ਹੈ। ਠੀਕ ਹੈ। ਤੇ ਪਲੱਸ ਮਾਈਨਸ ਤੁਸੀਂ ਆਰਾਮ ਨਾਲ ਜਿੰਨਾ ਮਰਜ਼ੀ ਕਰਾ ਲਿਓ ਇਹਨੂੰ।
ਲਓ ਜੀ, ਤੇ ਹੁਣ ਤੁਹਾਨੂੰ ਦਿਖਾਉਂਦੀ ਹਾਂ ਇਹਦਾ ਬਾਟਮ। ਇਹ ਤੁਹਾਨੂੰ ਮਿਲੂਗੀ ਸਿਲਕ ਦੀ ਬਾਟਮ, ਠੀਕ ਹੈ। ਤਿੰਨ ਮੀਟਰ ਬਾਟਮ ਹੋਊਗੀ। ਰੰਗ ਦੇਖੋ ਕਿੰਨਾ ਪਿਆਰਾ ਹੈ। ਤੇ ਨਾਲ ਤੁਹਾਨੂੰ ਦਵਾਂਗੇ ਇਹ ਵਾਲਾ ਇਹਦਾ ਦੁਪੱਟਾ ਵਿਦ ਵਰਕ। ਲਓ ਜੀ, ਟਾਈ ਡਾਈ ਦਾ ਦੁਪੱਟਾ ਹੈ, ਲੜਾਂ ਦੇ ਉੱਤੇ ਜਾਮਣੀ ਹੈ ਤੇ ਵਿੱਚੋਂ ਸ਼ਰਟ ਨਾਲ ਦਾ ਬੇਸ ਕਲਰ ਹੈ। ਵਰਕ ਦੇਖੋ, ਕਰਿਓ ਫੋਕਸ। ਹਾਂ, ਹਲੋ ਜੀ, ਵਰਕ ਦੇਖੋ। ਤੇ ਨਾਲ ਇਸ ਤਰ੍ਹਾਂ ਫਿਰ ਵਰਕ ਵਾਲੀਆਂ, ਜਿਵੇਂ ਉਹਦੇ ਚ ਪੈਨਲ ਬਣਿਆ ਉਸੇ ਤਰ੍ਹਾਂ ਵਰਕ ਵਾਲੀਆਂ ਲਾਈਨਾਂ ਬਣੀਆਂ ਹੋਈਆਂ। ਮਸ਼ੀਨ ਕੰਮ, ਹੈਂਡ ਵਰਕ ਲੱਗ ਰਿਹਾ ਮੈਨੂੰ ਇਹ ਸਾਰਾ, ਹਨਾ? ਹਾਂ, ਦੋਨੋਂ ਤਰ੍ਹਾਂ ਦਾ ਕੰਮ ਹੋਇਆ ਹੋਇਆ। ਲਓ ਜੀ ਦੇਖੋ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ, ਬਹੁਤ ਪਿਆਰੀ ਪਾਰਟੀ ਵੀਅਰ। ਤੇ ਪ੍ਰਾਈਸ ਮਿਲਣਾ ਤੁਹਾਨੂੰ ਇਸ ਖੂਬਸੂਰਤ ਸੂਟ ਦਾ, ਔਰਗੈਂਜ਼ਾ ਦਾ ਦੁਪੱਟਾ ਹੈ, ਠੀਕ ਹੈ,
ਛੱਤੀ ਸੌ ਰੁਪਇਆ।
ਛੱਤੀ ਸੌ ਰੁਪਿਆ, ਤਿੰਨ ਛੇ ਜ਼ੀਰੋ ਜ਼ੀਰੋ, ਛੱਤੀ ਸੌ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਆਉਣਾ ਹੈ। ਨੈਕਸਟ ਆ ਗਿਆ ਜੀ, ਲਓ ਅਗਲਾ ਕਲਰ ਨੋਟ ਕਰੋ। ਲਓ, ਮਹਿੰਦੀ ਕਲਰ ਦੀ ਬਾਟਮ ਨਾਲ ਬਹੁਤ ਹੀ ਪਿਆਰੇ ਜਿਹੇ ਕੰਟਰਾਸਟ ਜਿਹੇ ਸੂਟ ਨੇ ਇਹ, ਬਹੁਤ ਸੋਹਣੀ। ਲਓ, ਟਿਸ਼ੂ ਔਰਗੈਂਜ਼ਾ, ਠੀਕ ਹੈ, ਤੇ ਪਿਆਰਾ ਜਿਹਾ ਉੱਤੇ ਵਰਕ ਤੇ ਖੂਬਸੂਰਤ ਪ੍ਰਿੰਟਿੰਗ। ਤੇ ਬਾਟਮ ਦੇਖੋ ਤੁਸੀਂ ਕਿੰਨਾ ਪਿਆਰਾ ਕੰਟਰਾਸਟ ਬਣੂਗਾ। ਤੇ ਨਾਲ ਇਹ ਮਿਲੂਗਾ ਦੁਪੱਟਾ, ਜਿਹਦੇ ਚ ਡਾਰਕ ਸ਼ੇਡ ਮਹਿੰਦੀ ਦੇ ਨਾਲ ਦਿੱਤੀ ਹੋਈ ਹੈ। ਮੈਂ ਫਿਰ ਵੀ ਖੋਲ ਦਿੰਦੀ ਹਾਂ, ਦੇਖੋ ਕਲਰ ਇਹਦਾ, ਡਾਰਕ ਸ਼ੇਡ ਰੱਖ ਕੇ ਸੈਂਟਰ ਚੋਂ ਤੇ ਨਾਲ ਬਾਟਮ ਨਾਲ ਦਾ ਮਹਿੰਦੀ ਕਲਰ ਲੱਗਿਆ, ਠੀਕ ਹੈ। ਤੇ ਪ੍ਰਾਈਸ
ਸੇਮ ਛੱਤੀ ਸੌ ਕੁਛ।
ਸੇਮ ਛੱਤੀ ਸੌ ਰੁਪਈਆ, ਠੀਕ ਹੈ। ਨੈਕਸਟ ਲੋ ਜੀ, ਬਹੁਤ ਪ੍ਰੈਜ਼ੈਂਟੇਬਲ, ਬਹੁਤ ਬਿਊਟੀਫੁਲ, ਡੀਸੈਂਟ ਚੀਜ਼ਾਂ, ਐਲੀਗੈਂਟ, ਠੀਕ ਹੈ। ਲੋ, ਇਹ ਨਹੀਂ ਕਿ ਥੱਪਾ ਥੱਪੀ ਕੀਤੀ ਹੈ ਤੇ ਕੰਮ ਵੀ ਪੂਰਾ ਕਰਕੇ ਦਿੱਤਾ ਤੁਹਾਨੂੰ ਐਨ, ਇਹ ਵੀ ਨਹੀਂ ਹੈਗਾ ਕਿ ਘੱਟ ਹੈ ਤੇ, ਪਰ ਇਹਦੀ ਪ੍ਰਿੰਟਿੰਗ ਹੀ ਸਰਦਾਰੀ ਬਹੁਤ ਹੈ, ਕੰਟਰਾਸਟ ਬਹੁਤ ਸੋਹਣਾ ਹੈ। ਇਹ ਆ ਗਿਆ ਇਹਦਾ ਦੁਪੱਟਾ ਤੇ ਪ੍ਰਾਈਸ ਮਿਲੂਗਾ ਛੱਤੀ ਸੌ ਰੁਪਈਆ, ਤਿੰਨ ਛੇ ਜ਼ੀਰੋ ਜ਼ੀਰੋ, ਠੀਕ ਹੈ ਜੀ। ਲਓ ਜੀ, ਅਗਲਾ ਡਿਜ਼ਾਈਨ ਹੈਂਡਲੂਮ ਸਿਲਕ। ਲਓ ਜੀ, ਲਓ ਗਲੇ ਤੇ ਆ ਗਿਆ। ਪਹਿਲਾਂ ਤਾਂ ਪ੍ਰਿੰਟ ਨੋਟ ਕਰੋ, ਬਹੁਤ ਸੋਹਣਾ ਪ੍ਰਿੰਟ ਬਰੀਕ, ਤੇ ਫਿਰ ਇਹਦੇ ਗਲੇ ਤੇ ਇਸ ਤਰ੍ਹਾਂ, ਤੇ ਫਿਰ ਆਹ ਇੱਕ ਬਰੀਕ ਥ੍ਰੈਡ ਦਾ ਹੀ ਹੈ ਸਾਰਾ ਆਹ ਵਾਲਾ ਕੰਮ, ਤੇ ਨਾਲ ਇੱਥੇ ਨੋਟ ਵਰਕ ਹੋਇਆ ਵੇ ਨਾਲ ਨਾਲ, ਠੀਕ ਹੈ। ਖੁੱਲ ਜੇ ਗਿਆ, ਤੁਸੀਂ ਪਹਿਲਾਂ ਨੋਟ ਕਰ ਲਓ, ਫਿਰ ਮੈਂ ਤੁਹਾਨੂੰ ਪੂਰਾ ਦਿਖਾਉਣੀ ਹੈ।
ਆ ਘੇਰਾ।
ਹਾਂ, ਇਹ ਹੋ ਗਿਆ ਜੀ ਘੇਰਾ, ਠੀਕ ਹੈ। ਦੋ ਲਾਈਨਸ ਦਾ ਪੈਨਲ ਹੈ, ਬਰੀਕ ਥ੍ਰੈਡ ਦਾ ਹੀ ਕੰਮ ਹੈ ਸਾਰਾ, ਤੇ ਨਾਲ ਇਹ ਨੋਟ ਵਰਕ ਹੋਇਆ ਵੇ, ਮਸ਼ੀਨ ਕੰਮ, ਹੈਂਡ ਵਰਕ, ਠੀਕ ਹੈ। ਘੇਰਾ ਹੋ ਗਿਆ।
ਤੇ ਇਹ ਆ ਗਿਆ ਜੀ ਇਹਦਾ
ਬਾਹਾਂ।
ਬਾਹਾਂ ਦੇ ਉੱਤੇ, ਠੀਕ ਹੈ। ਹੁਣ ਇਹ ਮੈਂ ਤੁਹਾਨੂੰ ਕਹੂੰਗੀ ਕਿ ਤੁਸੀਂ ਸਲਵਾਰ ਤੇ ਲੈ ਲਓ, ਕਿਉਂਕਿ ਸਲਵਾਰ ਦਾ ਕੰਟਰਾਸਟ ਹੈ, ਇਹ ਤੁਹਾਡੇ ਬਾਹਾਂ ਤੇ ਆਊਗਾ, ਠੀਕ ਹੈ। ਤੇ ਇਹ ਇਹਦਾ ਫੈਬਰਿਕ ਹੋਊਗਾ ਬਾਟਮ ਦਾ, ਸੇਮ ਫੈਬਰਿਕ ਰਹੂਗਾ, ਠੀਕ ਹੈ।
ਬਾਟਮ ਦਾ ਸੇਮ ਫੈਬਰਿਕ।
ਤੇ ਹੁਣ ਤੁਹਾਨੂੰ ਇਹਦਾ ਮੈਂ ਘੇਰਾ ਨਾਪਦੀ ਹਾਂ ਇੱਕ ਵਾਰੀ। ਲੈਂਥ ਨਾਪਣ ਦੀ ਤਾਂ ਬਾਹਲੀ ਲੋੜ ਨਹੀਂ, ਕਿਉਂਕਿ ਗਲੇ ਦੀ ਸ਼ੇਪ ਨਹੀਂ ਬਣੀ ਹੋਈ। ਛੱਬੀ ਇੰਚ ਤੱਕ ਘੇਰਾ ਰੈਡੀ ਹੋ ਜਾਊਗਾ ਤੁਹਾਡਾ। ਤੇ ਦੁਪੱਟਾ ਦੇਖੋ ਇਹਦਾ, ਚਿਨੌਨ ਦਾ ਦੁਪੱਟਾ ਤੇ ਉਹਦੇ ਉੱਤੇ ਵਰਕ। ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ। ਲਓ, ਸਾਰੇ ਦੁਪੱਟੇ ਦੇ ਉੱਤੇ ਨਾਲੇ ਥ੍ਰੈਡ ਵਰਕ ਹੈ। ਥ੍ਰੈਡ ਵਰਕ ਬਹੁਤ ਪਿਆਰਾ ਲੱਗਦਾ ਲਿਆ ਹੋਇਆ ਚਿਨੌਨ ਦੇ ਦੁਪੱਟੇ ਦੇ ਉੱਤੇ। ਇਸ ਤਰ੍ਹਾਂ ਥ੍ਰੈਡ ਵਰਕ ਨਾਲ ਸਾਰਾ ਦੁਪੱਟਾ ਦੇਖੋ ਫੁੱਲਾਂ ਨਾਲ ਭਰਿਆ ਹੋਇਆ ਹੈ, ਠੀਕ ਹੈ। ਤੇ ਸੇਮ ਕਲਰ ਦੇ ਹੋਣ ਕਰਕੇ ਡੀਸੈਂਟ ਬਹੁਤ ਲੱਗ ਰਿਹਾ ਹੈ। ਤੇ ਨਾਲ ਟੈਸਲਸ ਚਾਰ, ਠੀਕ ਹੈ। ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਚੌਂਤੀ ਸੌ ਸੱਤਰ ਰੁਪਏ, ਤਿੰਨ ਚਾਰ ਸੱਤ ਜ਼ੀਰੋ। ਅਗਲਾ ਦੇਖੋ, ਕਲਰ ਕੰਬੀਨੇਸ਼ਨ ਨੋਟ ਕਰ ਲਓ। ਉਹ ਵੀ ਜਿਹਾ ਬਹੁਤ ਸੋਹਣਾ ਕਲਰ ਹੈ। ਆ ਬਾਟਮ ਕਲਰ ਆ ਗਿਆ, ਠੀਕ ਹੈ। ਬਾਹਾਂ ਤੇ, ਗਲੇ ਤੇ, ਘੇਰੇ ਤੇ, ਦੁਪੱਟੇ 'ਚ ਚੌਂਤੀ ਸੌ ਸੱਤਰ ਰੁਪਏ 'ਚ। ਨੈਕਸਟ ਕਲਰ ਆ ਗਿਆ ਜੀ ਮਸਟਰਡ, ਮਸਟਰਡ, ਹਾਂ ਮਸਟਰਡ ਜਿਹਾ ਕਲਰ ਹੁੰਦਾ ਜਿਹੜਾ, ਗ੍ਰੀਨਿਸ਼ ਮਹਿੰਦੀ ਮਸਟਰਡ ਨਹੀਂ ਹੁੰਦਾ ਜਿਹੜਾ, ਸੁੱਕੀ ਮਹਿੰਦੀ ਟਾਈਪ ਜਿਹਾ, ਦੇਖੋ ਉਸ ਤਰ੍ਹਾਂ ਦਾ ਹੈ। ਤੇ ਇਹ ਇਹਦਾ ਦੁਪੱਟਾ ਤੇ ਪ੍ਰਾਈਸ ਸਿਰਫ ਚੌਂਤੀ ਸੌ ਸੱਤਰ। ਨੈਕਸਟ ਅਗਲਾ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਆਊਗਾ ਜੀ ਕਰੇਪ ਦੇ ਉੱਤੇ। ਹੂੰ ਇਹ ਕਰੇਪ ਤੇ ਆਊਗਾ, ਰਾਮਟੈਕਸ ਦਾ ਹੀ ਹੋਊਗਾ, ਬਹੁਤ ਖੂਬਸੂਰਤ। ਲਓ ਲਓ ਦੇਖੋ, ਨੋਟ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਵਾਈਨ ਜਿਹਾ, ਤੇ ਉਹਦੇ ਉੱਤੇ ਭਰ ਕੇ ਵਰਕ, ਠੀਕ ਹੈ। ਤੇ ਨੀਚੇ ਫੇਰ ਆ ਗਿਆ ਫੁੱਲ, ਬਿਖਰਵੇਂ ਫੁੱਲ ਬਹੁਤ ਸੋਹਣੇ ਲੱਗਦੇ ਹੁੰਦੇ ਨੇ ਖਿੰਡੇ ਖਿੰਡੇ, ਤੇ ਨਾਲ ਫਿਰ ਘੇਰੇ ਦੇ ਉੱਤੇ machine work plus hand work, ਠੀਕ ਹੈ। ਇਹ ਆ ਗਈ ਇਹਦੀ ਬਾਟਮ, ਕਰੇਪ ਦੀ ਹੋਈ ਰਹੂਗੀ, ਉਹ ਪਲੇਨ ਹੈ ਬਸ, ਇਹਦੇ ਵਿੱਚ ਨਾਲ ਡਿਜੀਟਲ ਪ੍ਰਿੰਟ ਜਿਹਾ ਵੀ ਹੋਇਆ ਹੋਇਆ। ਇਹ ਬਾਹਾਂ ਲਈ ਫੁੱਲ ਆ ਗਿਆ। ਤੇ ਦੁਪੱਟਾ ਤੁਹਾਨੂੰ ਮੈਂ ਇਹਦਾ ਖੋਲ ਕੇ ਦਿਖਾਉਣੀ ਹੈ, ਚਿਨੌਨ ਦਾ ਦੁਪੱਟਾ। ਲੋ ਜੀ, ਕਰੇਪ ਇੰਨਾ ਪਿਆਰਾ ਫੈਬਰਿਕ ਹੁੰਦਾ ਵੀ ਇਹ ਗਰਮੀ 'ਚ ਵੀ ਪੈ ਜਾਂਦਾ, ਕਿਉਂਕਿ ਸੌਫਟ ਬਹੁਤ ਹੁੰਦਾ ਕਰੇਪ ਦਾ ਫੈਬਰਿਕ, ਠੀਕ ਹੈ। ਲੋ ਲੋ ਜੀ, ਆਹ ਦੁਪੱਟਾ ਆ ਗਿਆ ਤੁਹਾਡੇ ਲਈ, ਡਿਜੀਟਲ ਪ੍ਰਿੰਟ ਹੋਇਆ ਹੋਇਆ ਲੜ ਦੇ ਉੱਤੇ, ਐਂ ਦੇਖੋ, ਤੇ ਨਾਲ ਫਿਰ ਪ੍ਰਿੰਟਿੰਗ, ਫਿਰ ਸੈਂਟਰ 'ਚ ਫੁੱਲ ਪ੍ਰਿੰਟ ਹੋਇਆ ਹੋਇਆ, ਠੀਕ ਹੈ। ਤੇ ਲਸ਼ ਲਸ਼ ਕਰਦਾ ਸੂਟ, ਦੇਖੋ ਹੱਥ ਨਹੀਂ ਧਰਨ ਦੇ ਰਿਹਾ ਸੂਟ, ਤੇ ਨਾਲ ਇਸ ਤਰ੍ਹਾਂ ਲੇਸ। ਪ੍ਰਾਈਸ ਹੋਊਗਾ ਸਿਰਫ ਇਕੱਤੀ ਸੌ ਰੁਪਈਆ, ਤਿੰਨ ਇੱਕ ਜ਼ੀਰੋ ਜ਼ੀਰੋ, ਇਕੱਤੀ ਸੌ ਰੁਪਏ ਚ ਸੂਟ ਤੁਹਾਡੇ ਘਰ ਆ ਜਾਣਾ ਹੈ।
ਅਗਲਾ ਆ ਗਿਆ ਜੀ ਮੋਰਪੰਖੀ, ਠੀਕ ਹੈ। ਲਓ, ਬਹੁਤ ਪਿਆਰਾ ਜਿਹਾ ਕਲਰ ਨੋਟ ਕਰ ਲਓ ਤੁਸੀਂ, ਬਹੁਤ ਸੋਹਣੀ ਲੁੱਕ ਦਾ ਸੂਟ ਹੈ। ਇਕੱਤੀ ਸੌ ਰੁਪਏ 'ਚ ਤੁਹਾਡੇ ਕੋਲ ਆ ਜਾਣਾ ਹੈ, ਕਰੇਪ ਬਾਈ ਰਾਮਟੈਕਸ। ਲਓ ਜੀ, ਕਲਰ ਨੋਟ ਕਰੋ, ਕਿੰਨਾ ਪਿਆਰਾ ਜਿਹਾ ਕਲਰ ਹੈ। ਅਹ ਕਿਹੜਾ ਕਵਾਂਗੇ ਹੁਣ ਇਹ, ਡਿਫਰੈਂਟ ਜਿਹਾ ਹੀ ਹੈ, ਨੋਟ ਕਰ ਲਓ ਤੁਸੀਂ ਆਪੇ ਹੀ, ਕਹਿਣਾ ਤਾਂ ਔਖਾ ਵੀ ਕਿਹੜਾ ਇਹ। ਹਲੋ, ਇਸ ਤਰ੍ਹਾਂ ਇਹਦੇ ਤੇ ਵੇਲ ਬਣੀ ਹੈ। ਕਾਪਰ ਫੈਮਿਲੀ ਜੀ ਹੈ ਵੈਸੇ ਥੋੜੀ ਜੀ, ਪਰ ਪਤਾ ਜਿਹਾ ਨਹੀਂ ਲੱਗ ਰਿਹਾ ਹੈਗਾ। ਤੁਸੀਂ ਆਪੇ ਹੀ ਨੋਟ ਕਰ ਲਿਓ, ਤੁਹਾਡੇ ਕੋਲ ਸਹੀ ਆਇਆ। ਮੈਰੂਨ, ਠੀਕ ਹੈ, ਸੋਹਣਾ ਜਿਹਾ ਮੈਰੂਨ ਕਲਰ ਹੈ। ਤੁਹਾਨੂੰ ਬੇਲ ਤੇ ਕਿਹੜੇ ਕਲਰ ਪਏ ਉਹ ਦਿਖਾ ਦਿੰਨੀ ਹਾਂ ਮੈਂ। ਲਓ ਜੀ, ਇਸ ਤਰ੍ਹਾਂ ਬੇਲ ਬਣੀ ਵੀ ਹੈ, ਠੀਕ ਹੈ। ਇਹ ਆ ਗਿਆ ਦੁਪੱਟਾ ਜੀ। ਅਗਲਾ ਡਿਜ਼ਾਈਨ ਸ਼ੁਰੂ ਕਰਦੇ ਹਾਂ। ਰਾਮਟੈਕਸ ਦਾ ਹੀ ਹੈ, ਔਰਗੈਂਜ਼ਾ ਦੇ ਵਿੱਚ ਹੈ। ਲਓ, ਬਹੁਤ ਸੋਹਣੀ ਪਿਆਰੀ ਚੀਜ਼ ਹੈ, ਬਹੁਤ ਪਿਆਰੀ ਚੀਜ਼ ਬਣੀ ਵੀ ਹੈ, ਡਿਫਰੈਂਟ, ਠੀਕ ਹੈ। ਔਰਗੈਂਜ਼ਾ ਤੇ ਬਣਿਆ ਹੋਇਆ ਸੂਟ ਹੈ ਤੇ ਉਹਦੇ ਉੱਤੇ ਸਾਰਾ ਇਹ ਤਿੱਲੇ ਦਾ ਕੰਮ ਹੋਇਆ ਹੋਇਆ ਹੈ, ਠੀਕ ਹੈ। ਤੇ ਲਓ, ਸਾਰਾ ਸੂਟ ਭਰਿਆ ਹੋਇਆ, ਫੁੱਲ ਫਰੰਟ ਦੇਖੋ, ਤੇ ਨਾਲ ਜਿਵੇਂ ਦੇ ਆਪਾਂ ਤੁਹਾਨੂੰ ਪਿਛਲੇ ਦਿਨਾਂ 'ਚ ਨਹੀਂ ਦਿੱਤੇ ਹੈ ਨਾ, ਉਸ ਟਾਈਪ ਦੇ।
ਬੁਟੀਕ ਵਾਲੇ।
ਹਾਂ, ਤੇ ਉਹ ਵੀ ਨਾ ਸਾਨੂੰ ਬਹੁਤ ਸਾਰੇ ਉੱਥੇ ਨਾ ਭੁੱਲ ਗਏ, ਅਨਾਉਂਸਮੈਂਟ ਪਹਿਲਾਂ ਕਰਨੀ ਚਾਹੀਦੀ ਸਾਨੂੰ। ਸਾਨੂੰ ਬਹੁਤ ਸਾਰੇ ਮੈਸੇਜ ਫੋਨ ਸੀਗੇ ਵੀ ਉਹ ਹੋਰ ਦੇ ਦਿਓ ਜੇ ਮਿਲ ਸਕਦੇ ਆ। ਤਾਂ ਅਸੀਂ ਉਹ ਬੁਟੀਕ ਵਾਲੀ ਕੁੜੀ ਨਾਲ ਗੱਲ ਕੀਤੀ, ਉਹਨੇ ਹੋਰ ਵੀ ਸ਼ਾਇਦ ਕਿਸੇ ਚੈਨਲ ਤੇ ਰੱਖੇ ਹੋਣੇ ਆ ਨਾ, ਤਾਂ ਸਾਡੇ ਹੰਡਰਡ ਪਰਸੈਂਟ ਕਲੀਅਰ ਸੀ ਆਲਮੋਸਟ। ਇੱਕ ਅੱਧੀ ਵੀਡੀਓ 'ਚ ਭਾਵੇਂ ਕੋਈ ਦੋ ਚਾਰ ਪੀਸ ਪਏ ਹੁਣ, ਨਹੀਂ ਹੈ ਨਹੀਂ ਹੁਣ। ਤਾਂ ਉਹ ਕਹਿੰਦੇ ਵੀ ਤੁਹਾਡੀ ਆਊਟਪੁੱਟ ਜ਼ਿਆਦਾ ਹੈ, ਜੇ ਤੁਸੀਂ ਇੱਕ ਅੱਧੀ ਵੀਡੀਓ ਹੋਰ ਕੱਢ ਦੋਗੇ ਤਾਂ ਮੇਰੇ ਲਈ ਗੁੱਡ ਹੈ। ਤਾਂ ਫਿਰ ਮੈਸੇਜ ਕਰਕੇ ਜ਼ਰੂਰ ਆਪਣੀ ਸਲਾਹ ਦੇ ਦਿਓ, ਤੇ ਜੇ ਤੁਹਾਡੀ ਸਲਾਹ ਹੋਈ ਤਾਂ ਫਿਰ ਅਸੀਂ ਇੱਕ ਦੋ ਵੀਡੀਓ ਉਹਦੀਆਂ ਹੋਰ ਐਡ ਆਨ ਕਰ ਦਾਂਗੇ, ਠੀਕ ਹੈ। ਲਓ ਜੀ, ਲਓ ਦੇਖੋ, ਲੁੱਕ ਦੇਖੋ ਸੂਟ ਦੀ, ਡੀਸੈਂਟ ਤੇ ਫੈਬਰਿਕ ਬਿਲਕੁਲ ਸੌਫਟ। ਜੇ ਤੁਸੀਂ ਪਹਿਲਾਂ ਕਦੇ ਔਰਗੈਂਜ਼ਾ ਨਹੀਂ ਪਹਿਨਿਆ ਜਾਂ ਤੁਹਾਨੂੰ ਐਂ ਲੱਗਦਾ ਵੀ ਮੋਟੇ ਲੱਗਾਂਗੇ, ਆਹ ਲੱਗਾਂਗੇ, ਉਹ ਲੱਗਾਂਗੇ, ਕੁਛ ਨਹੀਂ, ਬਹੁਤ ਹੀ ਸਮੂਥ ਜਿਹਾ ਫੈਬਰਿਕ ਹੈ ਇਹਨਾਂ ਦਾ। ਤੇ ਆਹ ਦੇਖੋ ਤੁਸੀਂ, ਇਹ ਮੈਨੂੰ ਲੱਗਦਾ ਪਿੱਟਾ ਵਰਕ ਕਹਿੰਦੇ ਜਿਹਨੂੰ, ਹੈ ਨਾ, ਪਿੱਟਾ ਵਰਕ ਦਾ ਸੂਟ ਹੈ ਇਹ।
ਹਾਂਜੀ ਹਾਂਜੀ, ਉਹ ਚੀਜ਼ ਆ।
ਹਾਂ, ਤੇ ਆਹ ਦੇਖੋ, ਬਹੁਤ ਪਿਆਰਾ ਜਿਹਾ ਸੂਟ, ਤੇ ਨਾਲ ਇਹਦੇ ਨਾ ਇਹਦੇ ਵਿੱਚ ਵੀ ਆ ਦੇਖੋ ਤੁਸੀਂ ਲਾਈਨਸ ਦਿਖ ਰਹੀ ਹੈ, ਹੈ ਨਾ, ਇਹ ਡਿਫਰੈਂਟ ਹੀ ਕਲਰ ਦਾ ਉਹ ਫੈਬਰਿਕ ਹੈ, ਇਹ ਡਿਫਰੈਂਟ ਔਰਗੈਂਜ਼ਾ ਹੈ ਇਹ, ਤੇ ਲਿਖਿਆ ਭਾਵੇਂ ਫਰਮ ਨੇ ਔਰਗੈਂਜ਼ਾ ਹੀ ਹੈ, ਪਰ ਹੈ ਬਹੁਤ ਸੋਹਣਾ।
ਹਾਂਜੀ,
ਤੇ ਆ ਇਹਦੀ ਬਾਟਮ ਸਿਲਕ ਦੀ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਆ, ਉਹ ਵੀ ਔਰਗੈਂਜ਼ਾ ਦਾ ਹੀ ਹੋਊਗਾ, ਉਹਦੇ ਤੇ ਵੀ ਵਰਕ ਹੋਊਗਾ। ਬਸ ਪਾਰਟੀ ਵੀਅਰ ਤੁਹਾਨੂੰ ਦੱਸਿਆ ਵੀ ਜਿਵੇਂ ਤੁਸੀਂ ਪਿਛਲੇ ਦਿਨਾਂ 'ਚ ਲਏ ਹੈ ਉਵੇਂ ਹੀ ਹੈ, ਤੇ ਬਹੁਤ ਹੀ ਗੁੱਡ ਪ੍ਰਾਈਸ, ਠੀਕ ਹੈ। ਲਓ, ਲਾਈਟ weight ਤੇ ਵਰਕ ਦੇਖੋ ਉੱਤੇ ਤੁਸੀਂ ਸੂਟ ਦੇ। ਲਓ, ਕੰਪਨੀ ਦਾ ਮਾਰਕ ਹੈ ਨਾਲ, ਤੁਸੀਂ ਕਿਸੇ ਨੂੰ ਗਿਫਟ ਕਰਦੇ ਹੋ, ਵਿਆਹ ਸ਼ਾਦੀ 'ਚ ਕਿਸੇ ਨੂੰ ਦਿੰਦੇ ਹੋ ਜਾਂ ਆਪਣੇ ਲਈ ਵੀ, ਤੁਸੀਂ ਦੇਖੋ ਲੁੱਕ ਕਿੰਨੀ ਸੋਹਣੀ ਹੋਣੀ ਬਣੀ ਹੋਈ ਦੀ, ਰੌਣਕ ਭਰਿਆ ਸੂਟ ਹੈ ਪੂਰਾ। ਪੇਂਟ ਕਮ ਪਿੱਟਾ ਵਰਕ, ਇਹ ਜਿਹੜਾ ਪੇਂਟ ਹੈ ਕਿ ਪੈਚ ਵਰਕ ਹੈ?
ਪੈਚ ਆ, ਪੈਚ ਆ।
ਪੈਚ ਹੈ, ਹਾਂ ਪੈਚ ਹੈ ਸਾਰਾ, ਇਹ ਪੈਚਿੰਗ ਹੋਈ ਵੀ ਹੈ ਸਾਰੀ ਇਹ, ਠੀਕ ਹੈ। ਮੈਨੂੰ ਲੱਗਿਆ ਸੀ ਪੇਂਟ ਹੈ, ਦੇਖੋ ਤੁਸੀਂ ਕਿੰਨੀ ਸਫਾਈ ਨਾਲ ਪੈਚ ਹੈ ਕਿ ਮੇਰੇ ਹੱਥ 'ਚ ਹੈ, ਫਿਰ ਵੀ ਮੈਨੂੰ ਪੇਂਟ ਦਾ ਭੁਲੇਖਾ ਪੈ ਰਿਹਾ। ਤੇ ਇਹਦਾ ਤੁਹਾਨੂੰ ਸਿਰਫ ਪ੍ਰਾਈਸ ਮਿਲ ਰਿਹਾ ਅਠਾਈ ਸੌ ਪੰਜਾਹ ਰੁਪਏ, ਦੋ ਅੱਠ ਪੰਜ ਜ਼ੀਰੋ, ਅਠਾਈ ਸੌ ਪੰਜਾਹ ਚ ਸੂਟ ਤੁਹਾਡੇ ਘਰ ਆ ਜਾਣੇ।
ਅਗਲਾ ਲਓ ਜੀ, ਵਾਈਨ ਜਿਹਾ, ਵਾਈਨ ਮੈਰੂਨ ਜਿਹਾ ਹਨਾ। ਹੂੰ ਲਓ ਜੀ, ਨੋਟ ਕਰੋ, ਵਾਈਨ ਮੈਰੂਨ ਜਿਹਾ ਕਲਰ ਹੈ। ਆ ਲੁੱਕ ਆ ਰਹੀ ਹੈ ਸੂਟ ਦੀ। ਸਿਰਫ ਅਠਾਈ ਸੌ ਪੰਜਾਹ ਚ ਤੁਹਾਡੇ ਘਰ ਆ ਜਾਣੇ ਸੂਟ। ਬਹੁਤ ਪਿਆਰੀ ਚੀਜ਼ ਹੈ, ਬਹੁਤ ਹੀ ਪਿਆਰੀ, ਠੀਕ ਹੈ। ਤੇ ਨੈਕਸਟ ਨੇਵੀ ਬਲੂ। ਲਓ, ਉਠਾ ਦੇਖੋ ਸੂਟ ਦਾ ਕਿੰਨਾ ਪਿਆਰਾ ਲੱਗ ਰਿਹਾ। ਫੁੱਲ ਫਰੰਟ ਸੂਟ ਭਰਿਆ ਹੋਇਆ ਹੈ, ਹੈਂਡ ਵਰਕ ਵੀ ਹੋਇਆ ਨਾਲ, ਸਿੱਪੀ ਵਗੈਰਾ ਲੱਗੀ ਹੋਈ ਹੈ, ਬਹੁਤ ਸੋਹਣਾ। ਕੀ ਕਰਦਾ ਮੈਂ ਇਹਨੂੰ ਵੀ ਖੋਲਦਾ, ਠੀਕ ਹੈ, ਖੋਲ ਦਿੰਨੀ ਆ। ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਹੀ ਪਿਆਰਾ। ਸਾਰੇ ਕਲਰ ਵੈਸੇ ਇੱਕ ਤੋਂ ਇੱਕ ਉਠਾ ਬਹੁਤ ਦੇ ਰਹੇ, ਡਾਰਕ ਸ਼ੇਡ ਤੇ ਬਣੇ ਹੋਏ ਆ ਨਾ, ਤਾਂ ਪਿੱਟਾ ਵਰਕ ਬਹੁਤ ਉਠਾ ਦੇ ਰਿਹਾ ਸੂਟ ਨੂੰ। ਫੁੱਲ ਭਰਿਆ ਹੋਇਆ ਸੂਟ ਤੇ ਸੋਹਣਾ ਸੋਹਣਾ ਉੱਤੇ ਵਰਕ ਤੇ ਨਾਲ ਸੋਹਣਾ ਜਿਹਾ ਦੁਪੱਟਾ, ਠੀਕ ਹੈ। ਤੇ ਪ੍ਰਾਈਸ ਸਿਰਫ ਅਠਾਈ ਸੌ ਪੰਜਾਹ ਰੁਪਏ। ਲਓ ਜੀ, ਨੈਕਸਟ ਸਿਰੇ ਤੋਂ ਸਿਰਾ ਸੂਟ ਦੇਣਾ ਤੁਹਾਨੂੰ ਅੱਜ। ਇਹ ਤੁਹਾਨੂੰ ਮਿਲੂਗਾ ਜੀ ਮਸਲੀਨ ਦੇ ਉੱਤੇ। ਲਓ ਜੀ, ਇਹ ਮਸਲੀਨ ਤੇ ਹੈ, ਰਾਮਟੈਕਸ ਦਾ ਹੀ ਸੂਟ ਹੈ ਵੀ। ਪਹਿਲਾਂ ਤਾਂ ਇਹਦਾ ਪ੍ਰਿੰਟਿੰਗ ਦੇਖ ਲਓ, ਠੀਕ ਹੈ। ਮਸਲੀਨ ਇਹਨਾਂ ਦੀ ਬਹੁਤ ਪਿਆਰੀ ਹੁੰਦੀ, ਕਰੇਪ ਦਾ ਭੁਲੇਖਾ ਪਾਉਂਦੀ ਹੈ। ਮਤਲਬ ਸਾਡੇ ਕੋਲੇ ਨਾ ਇੱਥੇ ਆਫਲਾਈਨ ਵੀ ਕਸਟਮਰ ਕਈ ਵਾਰੀ ਹੱਥ ਲਾ ਕੇ ਕਹਿੰਦਾ ਕਰੇਪ ਨਹੀਂ ਲੈਣੀ, ਤਾਂ ਮਤਲਬ ਇੰਨਾ ਡੀਸੈਂਟ ਫੈਬਰਿਕ ਹੈ, ਬਿਲਕੁਲ ਕਰੇਪ ਦੇ ਬਹੁਤ ਨੇੜੇ ਹੁੰਦਾ ਇਹਨਾਂ ਦਾ ਇਹ ਫੈਬਰਿਕ, ਠੀਕ ਹੈ। ਲਓ ਦੇਖੋ, ਇਹ ਤੁਹਾਨੂੰ ਬਹੁਤ ਪਿਆਰਾ ਜਿਹਾ, ਇਹ ਵਿੱਚ ਵਿੱਚ ਚਿੜੀ ਵੀ ਬੈਠੀ ਹੈ ਨਾ, ਬਹੁਤ ਸੋਹਣਾ ਪ੍ਰਿੰਟ ਤੇ ਬਹੁਤ ਸੋਹਣਾ ਕਲਰ ਤੇ ਨਾਲ ਪਿਆਰਾ ਜਿਹਾ ਘੇਰਾ, ਡੀਸੈਂਟ ਜਿਹਾ, ਠੀਕ ਹੈ, ਥੋੜਾ ਥੋੜਾ ਵਰਕ ਵਾਲਾ, ਤੇ ਨਾਲ ਇਹ ਵਾਲਾ ਮਿਲੂ ਤੁਹਾਨੂੰ ਮਸਲੀਨ ਦਾ ਹੀ ਬਾਟਮ। ਬਹੁਤ ਸੌਫਟ ਫੈਬਰਿਕ ਹੈ, ਬਹੁਤ ਪਿਆਰਾ। ਤੇ ਨਾਲ ਤੁਹਾਨੂੰ ਮਿਲੂ ਇਹਦੇ ਮਸਲੀਨ ਦਾ ਹੀ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ ਕਿਹੜੇ ਪ੍ਰਿੰਟ ਕਿਸ ਤਰ੍ਹਾਂ ਦਾ ਹੋਇਆ ਵਾ। ਸੇਮ ਹੀ ਪ੍ਰਿੰਟ ਹੈ ਵੈਸੇ ਤਾਂ, ਬਟ let's see. ਲਓ ਜੀ, ਦੇਖੋ ਮਸਲੀਨ ਦਾ ਦੁਪੱਟਾ, ਮਸਲੀਨ ਮਰੀਅਲ ਜੀ ਨਹੀਂ, ਬਹੁਤ ਸੋਹਣਾ, ਠੀਕ ਹੈ, ਮੋਡਾਲ ਮਸਲੀਨ ਦਾ। ਲਓ, ਬਰੀਕ ਜਿਹੜੀ ਆਹ ਚੀਜ਼ ਹੁੰਦੀ ਹੈ ਨਾ, ਬਰੀਕ ਬਾਰਡਰ ਆ, ਬਰੀਕ ਪ੍ਰਿੰਟ ਦਾ, ਇਹ ਬਹੁਤ ਹੀ ਸਰਦਾਰੀ ਲੁੱਕ ਦਿੰਦਾ ਲਿੱਤਾ ਹੋਇਆ। ਤੇ ਉੱਤੇ ਨਾਲ ਦਾ ਹੀ ਬਰੀਕ ਪ੍ਰਿੰਟ, ਖੁੱਲਾ ਡੁੱਲਾ ਲੇਡੀ ਹੋਈ ਵੀ ਹੈ, ਲੱਗਿਆ ਕੁਝ ਨਹੀਂ ਹੋਇਆ, ਉਹ ਤੁਸੀਂ ਆਪੇ ਲਵਾਉਣਾ ਆਪਣੀ ਮਰਜ਼ੀ ਦਾ, ਠੀਕ ਹੈ। ਤੇ ਪ੍ਰਾਈਸ ਮਿਲਣਾ ਤੁਹਾਨੂੰ ਇੰਨੇ ਸਿਰਫ ਤੇਈ ਸੌ ਪੰਜਾਹ ਰੁਪਏ, ਇੰਨੇ ਪਿਆਰੇ ਸੂਟ ਦਾ ਪ੍ਰਾਈਸ ਤੇਈ ਸੌ ਪੰਜਾਹ। ਨੈਕਸਟ ਲਓ ਜੀ ਅਗਲਾ, ਠੀਕ ਹੈ, ਦੇਖੋ ਕਲਰ ਨੋਟ ਕਰ ਲਓ ਤੁਸੀਂ, ਸਰਦਾਰੀ ਜਿਹਾ ਕਲਰ ਹੈ ਤੇ ਤਿੰਨ ਮੀਟਰ ਦੀ ਬਾਟਮ ਹੋਊਗੀ, ਇੰਗਲਿਸ਼ ਜੀ ਟੋਨ ਹੁੰਦੀ ਜਿਹੜੀ, ਉਹ ਵਾਲਾ ਕਲਰ ਹੈ ਇਹ। ਤੇ ਲਓ ਜੀ, ਸੁੱਕੀ ਮਹਿੰਦੀ ਵਰਗਾ ਕਲਰ ਹੈ ਤੇ ਬਹੁਤ ਹੈ ਨਹੀਂ ਸੁੱਕੀ ਮਹਿੰਦੀ ਵਰਗਾ, ਹਾਂ ਠੀਕ ਹੈ, ਬੜਾ ਪਿਆਰਾ ਜਿਹਾ ਆ ਗਿਆ ਤੁਹਾਡੇ ਕੋਲ ਰੰਗ ਤੇ ਪ੍ਰਾਈਸ ਤੇਈ ਸੌ ਪੰਜਾਹ। ਨੈਕਸਟ ਲਓ ਜੀ, ਹੁਣ ਮੈਨੂੰ ਇਹ ਲੱਗਦਾ ਹੈ ਹੁਣ ਤਾਂ ਆ ਗਿਆ ਮੇਰੇ ਵਾਲਾ ਰੰਗ, ਅੱਜ ਤਾਂ ਆ ਹੀ ਗਿਆ ਕੜਾ ਰੰਗਾ। ਲਓ ਜੀ, ਕੜਾ ਰੰਗ ਹੈ ਇਹ, ਠੀਕ ਹੈ। ਤੇ ਲਓ ਤੇਈ ਸੌ ਪੰਜਾਹ।
ਨੈਕਸਟ ਆਪਾਂ ਸ਼ੁਰੂ ਕਰਦੇ ਹਾਂ ਜੀ ਅਗਲਾ ਕਰੇਪ। ਵਿੱਚੋਂ ਦੀ ਮੈਨੂੰ ਕਰੇਪ ਹੀ ਕੰਟੀਨਿਊਸਲੀ ਦਿਖਾਉਣੀ ਚਾਹੀਦੀ ਸੀ, ਚਲੋ ਮੇਰੇ ਮੂਹਰੇ ਆ ਗਿਆ, ਮੈਂ ਉਹ ਦਿਖਾਤਾ, <laughs> ਕੋਈ ਗੱਲ ਨਹੀਂ, ਤੁਸੀਂ ਤਾਂ ਸਾਰੇ ਦੇਖ ਲੈਣੇ ਆ। ਲਓ ਜੀ, ਰਾਮਟੈਕਸ ਦੀ ਕਰੇਪ,
ਡਿਜੀਟਲ ਪ੍ਰਿੰਟਿੰਗ।
ਡਿਜੀਟਲ ਪ੍ਰਿੰਟਿੰਗ ਹੋਈ ਵੀ ਉੱਤੇ, ਬਹੁਤ ਸੋਹਣਾ ਸੂਟ ਹੈ, ਵੈਰੀ ਡੀਸੈਂਟ। ਤੇ ਰੰਗ ਇਹਦਾ ਵੀ ਕੁਝ ਕੁਝ ਉਵੇਂ ਜਿਹੇ ਦਾ ਹੀ ਹੈ, ਕਿਹੜਾ ਰੰਗ ਚਾਹੀਏ। ਤੇ ਤੁਹਾਨੂੰ ਹੁਣ ਇਹ ਤੇ ਪਹਿਲਾਂ ਪ੍ਰਿੰਟਿੰਗ ਤੇ ਆਲ ਓਵਰ ਤੁਸੀਂ ਨਿਗਾਹ ਮਾਰ ਲਈ, ਹੁਣ ਇਹਨਾਂ ਤੇ ਵਰਕ ਦੇਖ ਲਓ, ਠੀਕ ਹੈ। ਹਲੋ, ਇਹ ਆ ਲਓ ਵਰਕ ਦੇਖੋ ਜੀ, ਬਹੁਤ ਸੋਹਣੇ ਇਹੋ ਜਿਹੀ ਕੁੰਡੀਆਂ ਜਿਹੀਆਂ ਬਣਾ ਬਣਾ ਕੇ ਹੈਂਡ ਵਰਕ ਕੀਤਾ ਹੋਇਆ, ਭਰਿਆ ਪਿਆ ਸੂਟ ਹੈਂਡ ਵਰਕ ਦੇ ਨਾਲ, ਮਾੜਾ ਜਿਹਾ ਨਹੀਂ, ਪ੍ਰੋਪਰ ਵਰਕ ਹੋਇਆ ਹੋਇਆ। ਦੇਖੋ ਸਾਰਾ ਸੂਟ ਭਰਿਆ ਪਿਆ ਤੇ ਨੀਚੇ ਜਾ ਕੇ ਘੇਰੇ ਨੂੰ ਹੋਰ ਦੇਖੋ ਡੀਸੈਂਟ ਲੁੱਕ ਦਿੱਤੀ। ਤੇ ਇਹਦੇ ਵਿੱਚ ਨਾ ਇਸ ਤਰ੍ਹਾਂ ਲਾਈਨਸ ਦਾ ਪ੍ਰਿੰਟ ਸਿਰਫ ਇੰਨੇ ਥਾਂ 'ਚ ਹੈ, ਠੀਕ ਹੈ, ਬਾਰਡਰ ਤੇ ਇੱਥੇ ਬਹੁਤ ਪਿਆਰਾ ਲੱਗ ਰਿਹਾ। ਤੇ ਨਾਲ ਤੁਹਾਨੂੰ ਇਹ ਮਿਲੂਗੀ ਬਾਟਮ, ਠੀਕ ਹੈ, ਤਿੰਨ ਮੀਟਰ ਦੀ ਕਰੇਪ ਦੀ ਵੀ ਹੋਊਗੀ। ਤੇ ਚਨੌਨ ਦਾ ਦੁਪੱਟਾ ਉਹ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ ਕਿਹੋ ਜਿਹਾ। ਲਓ ਲਓ ਜੀ, ਚਨੌਨ ਦਾ ਦੁਪੱਟਾ ਖੁੱਲਾ ਡੁੱਲਾ, ਇਹਦੇ ਤੇ ਵੀ ਉਸੇ ਤਰ੍ਹਾਂ ਹੀ ਬਾਰਡਰ ਲਾਈਨਸ ਬਣੀਆਂ ਹੋਈਆਂ, ਪ੍ਰਿੰਟ ਹੋਈਆਂ ਹੋਈਆਂ ਲਾਈਨਸ ਜੀਆਂ, ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ। ਤੇ ਇਹਨੂੰ ਲੇਸ ਲੱਗੀ ਹੋਈ ਹੈ, ਠੀਕ ਹੈ, ਖੁੱਲਾ ਡੁੱਲਾ ਦੁਪੱਟਾ ਤੇ ਕਾਟਨ ਦੀ ਲੇਸ ਬਰੀਕ ਵਾਲੀ ਲੱਗੀ ਹੋਈ ਹੈ। ਤੇ ਪ੍ਰਾਈਸ ਮਿਲ ਰਿਹਾ ਉਨੱਤੀ ਸੌ ਨੱਬੇ, ਨੱਬੇ, ਉਨੱਤੀ ਸੌ ਨੱਬੇ, ਠੀਕ ਹੈ, ਦੋ ਨੌਂ ਨੌਂ ਜ਼ੀਰੋ।
ਉਨੱਤੀ ਸੌ ਨੱਬੇ। ਸੱਤਰ ਆ ਰਾਜੀ ਕਿ ਨੱਬੇ?
ਲਓ ਜੀ, ਕਲਰ ਕੰਬੀਨੇਸ਼ਨ ਨੋਟ ਕਰਦੇ ਜਾਓ। ਇਹ ਹੈਗਾ ਜੀ ਅਨੀਅਨ ਜੀ ਟੋਨ ਹੈ, ਠੀਕ ਹੈ। ਲਓ ਅਨੀਅਨ ਜਿਹਾ ਕਲਰ ਹੈ ਤੇ ਆ ਇਹਨੂੰ ਬਹੁਤ ਪਿਆਰੀ ਲੁੱਕ ਦੇ ਰਹੀ ਹੈ ਜਿਹੜੀ ਲਾਈਨਸ ਦਿਖ ਰਹੀਆਂ ਥੱਲੇ। ਤੇ ਪ੍ਰਾਈਸ ਮੈਨੂੰ ਤਾਂ ਸਭ ਤੋਂ ਜ਼ਿਆਦਾ ਪਿਆਰੀ ਇਹਦੀ ਆਹ ਚੀਜ਼ ਲੱਗ ਰਹੀ ਹੈ ਕਿ ਭਰਿਆ ਪਿਆ ਸੂਟ ਬੜੇ ਡੀਸੈਂਟ ਜਿਹੇ ਵਰਕ ਦੇ ਨਾਲ, ਉਨੱਤੀ ਸੌ ਨੱਬੇ ਚ। ਲਓ ਜੀ, ਅਗਲਾ ਅਗਲਾ ਕਲਰ ਨੋਟ ਕਰ ਲਓ, ਇੰਗਲਿਸ਼ ਕਲਰ ਹੈ, ਉਨੱਤੀ ਨੱਬੇ ਚ ਸੂਟ ਤੁਹਾਡੇ ਘਰ। ਨੈਕਸਟ ਆ ਗਿਆ ਜੀ ਅਹ ਸੁੱਕੀ ਮਹਿੰਦੀ ਜੀ ਵਰਗਾ ਹੀ ਇਹ ਵੀ ਹਨਾ, ਹਾਂ ਸੁੱਕੀ ਮਹਿੰਦੀ ਵਰਗਾ ਕਲਰ ਹੈ, ਠੀਕ ਹੈ। ਥੋੜਾ ਜਿਹਾ ਹੋਰ ਖੋਲ ਦੇਣੀ, ਉਹਨੂੰ ਖੁੱਲਾ ਹੀ ਪਿਆ। ਲਓ ਨੋਟ ਕਰੋ, ਐ ਲਸ਼ ਲਸ਼ ਕਰਦਾ ਸੂਟ, ਹੱਥ ਚੋਂ ਨਿਕਲ ਨਿਕਲ ਜਾਂਦਾ, ਇੰਨਾ ਪਿਆਰਾ ਸੂਟ ਹੈ। ਨਾਲ ਚਨੌਨ ਦਾ ਦੁਪੱਟਾ, ਉਨੱਤੀ ਸੌ ਨੱਬੇ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਹੋਰ ਇੱਕ ਬਿਊਟੀਫੁਲ ਆਈਟਮ। ਜਿਹੜੇ ਹੁਣ ਤੁਹਾਨੂੰ ਸੂਟ ਦਿਖਾਉਂਗੀ ਨਾ, ਉਹ ਵੀ ਕਰੇਪ ਦੇ ਹੀ ਨੇ, ਉਹ ਆਰਟੈਕਸ ਦੇ ਆ। ਮੈਂ ਹਰ ਵਾਰੀ ਰਿਪੀਟ ਕਰਦੀ ਹਾਂ ਕਿ ਤੁਸੀਂ ਇਸ ਚੀਜ਼ ਤੇ ਧਿਆਨ ਨਹੀਂ ਦੇਣਾ, ਇਹ ਆਰਟੈਕਸ ਰਾਮਟੈਕਸ, ਜਿਹੜੇ ਤਾਂ ਪਾਰਟਿਕੂਲਰ ਹੀ ਹੋ ਵੀ ਰਾਮਟੈਕਸ ਹੀ ਲੈਣਾ, ਉਹ ਤਾਂ ਚਲੋ ਅਲੱਗ ਗੱਲ ਹੈ। ਅਦਰਵਾਈਜ਼ ਜਿਹੜਾ ਫੈਬਰਿਕ ਹੈ ਉਹਦਾ ਸਟੈਂਡਰਡ ਸੇਮ ਹੀ ਹੋਊਗਾ, ਬਿਲਕੁਲ ਸੇਮ ਸਟੈਂਡਰਡ ਦੇ ਨੇ। ਬਹੁਤ ਪਿਆਰੀ ਚੀਜ਼ ਹੈ। ਲਓ, ਇਹ ਹੁਣ ਤੁਹਾਨੂੰ ਗ੍ਰੇ ਐਂਡ ਬਲੈਕ ਦੇ ਵਿੱਚ ਹੀ ਦਿਖਾਵਾਂਗੇ ਮੈਨੂੰ ਲੱਗਦਾ ਆਪਾਂ, ਹਨਾ?
ਛੇ ਸੂਟ, ਡਿਜ਼ਾਈਨਿੰਗ ਫਰਕ ਆ ਬਸ।
ਹਾਂ, ਸ਼ਾਇਦ ਵਿੱਚ ਬਲੂ ਵੀ ਹੈ। ਹਾਂ, ਲਓ ਜੀ, ਦੇਖੋ ਵਰਕ ਕਿੰਨਾ ਪਿਆਰਾ ਹੋਇਆ ਵਾ ਗਲੇ ਦੇ ਉੱਤੇ, ਬਹੁਤ ਹੀ ਡੀਸੈਂਟ ਜਿਹਾ ਵਰਕ ਹੋਇਆ ਹੋਇਆ, ਠੀਕ ਹੈ। ਫਿਰ ਪੈਨਲ ਦੇ ਵਿੱਚ ਵੀ ਸਾਰੇ ਫੁੱਲ ਭਰੇ ਹੋਏ ਨੇ ਤਾਂ ਉੱਪਰੋਂ ਲੈ ਕੇ ਥੱਲੇ ਤੱਕ। ਤੇ ਪਹਿਲਾਂ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਵੀ ਸਿੰਗਲ ਕਲਰ ਜਿਹੀ ਪ੍ਰਿੰਟਿੰਗ, ਬਰੀਕ ਬਰੀਕ ਲਾਈਨਸ ਦੀ, ਤੇ ਫਿਰ ਨੀਚੇ ਘੇਰਾ ਵੀ ਪੂਰਾ ਭਰਿਆ ਪਿਆ, ਮਤਲਬ ਵਰਕ ਵਾਲੇ ਕਸਰਾਂ ਕੱਢੀਆਂ ਪਈਆਂ ਹੈ ਵੀ ਜਿੰਨਾ ਮਰਜ਼ੀ ਬਣਾ ਲਿਓ, ਕਿਉਂਕਿ ਬਾਹਾਂ ਦਾ ਫੈਬਰਿਕ ਅਲੱਗ ਮਿਲਣਾ ਹੈ। ਤਿੰਨ ਮੀਟਰ ਦੀ ਸ਼ਰਟ ਤੇ ਤਿੰਨ ਮੀਟਰ ਦੀ ਤੁਹਾਨੂੰ ਮਿਲੂ ਕਰੇਪ ਦੀ ਹੀ ਬਾਟਮ, ਠੀਕ ਹੈ। ਲਓ ਜੀ, ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾ ਦਿਆਂ ਮੈਂ। ਲਓ ਜੀ, ਆਹ ਦੇਖੋ ਦੁਪੱਟਾ। ਜੇ ਆਪਾਂ ਤੁਹਾਨੂੰ ਪਾਰਟੀ ਵੀਅਰ ਸੂਟਾਂ ਦੀ ਵੀਡੀਓ ਦੇਣੀ ਹੋਈ ਤਾਂ ਆਪਾਂ ਅਨਾਉਂਸਮੈਂਟ ਕਰ ਦਾਂਗੇ ਇੱਕ ਅੱਧਾ ਦਿਨ ਪਹਿਲਾਂ, ਤਾਂ ਕਿ ਜਿਹੜੇ ਵੇਟ 'ਚ ਬੈਠੇ ਆ ਉਹਨਾਂ ਨੂੰ ਪਤਾ ਲੱਗ ਜੇ, ਠੀਕ ਹੈ ਜੀ। ਲਓ, ਆ ਲਓ ਦੇਖੋ, ਖੁੱਲਾ ਦੁਪੱਟਾ ਚਿਨੌਨ ਦਾ, ਵੱਡੇ ਵਰ ਦਾ ਐਨ ਤੇ ਬਰੀਕ ਪ੍ਰਿੰਟਿੰਗ, ਬਹੁਤ ਹੀ ਸਰਦਾਰੀ ਚੀਜ਼ ਹੈ। ਤੇ ਪ੍ਰਾਈਸ ਮਿਲਣਾ ਤੁਹਾਨੂੰ ਇਸ ਖੂਬਸੂਰਤ ਜਿਹੇ ਸੂਟ ਦਾ ਅਠਾਈ ਸੌ ਪੰਜਾਹ ਰੁਪਏ, ਠੀਕ ਹੈ, ਫੁੱਲ ਵਰਕ ਨਾਲ।
ਅਠਾਈ ਸੌ ਪੰਜਾਹ। ਗ੍ਰੇ ਬਲੈਕ ਕੰਬੀਨੇਸ਼ਨ ਆ, ਡਿਜ਼ਾਈਨ ਇਹਦਾ ਅਲੱਗ ਆ।
ਹਾਂ, ਸਾਰੇ ਸੂਟ ਗ੍ਰੇ ਬਲੈਕ ਕੰਬੀਨੇਸ਼ਨ ਦੇ ਹੋਣਗੇ, ਕਲਰ 'ਚ ਕੋਈ ਕਨਫਿਊਜ਼ਨ ਨਾ ਹੋਵੇ, ਸਿਰਫ ਬਸ ਡਿਜ਼ਾਈਨਿੰਗ ਫਰਕ ਹੈ। ਪੂਰੇ ਸੈੱਟ ਦੇ ਮਤਲਬ ਡਿਜ਼ਾਈਨ ਚੇਂਜ ਹੋਊਗਾ, ਹੋਰ ਕੋਈ ਚੀਜ਼, ਫੈਬਰਿਕ ਉਹੀ ਹੈ, ਸਾਰਾ ਕੁਝ ਉਹੀ ਹੈ। ਲਓ ਜੀ, ਨੋਟ ਕਰੋ, ਵਰਕ ਦੇਖੋ, ਸਾਰਾ ਪੈਨਲ ਭਰਿਆ ਪਿਆ ਹੈ, ਸਾਰਾ ਪੈਨਲ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ। ਤੇ ਇਹਦਾ ਦੇਖੋ ਤੁਸੀਂ, ਕਿਉਂਕਿ ਸੈਂਟਰ 'ਚ ਪ੍ਰਿੰਟ ਮੋਟਾ ਹੈ ਤੇ ਸਾਈਡਾਂ ਤੋਂ ਲਾਈਨਸ ਦਾ ਲਹਿਰੀਆ ਜਿਹਾ ਦਿੱਤਾ ਹੋਇਆ, ਤੇ ਫਿਰ ਘੇਰਾ ਤੇ ਬੈਕ ਸਾਈਡ ਤੇ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੋਊਗੀ ਪੈਨਲ 'ਚ, ਠੀਕ ਹੈ।
ਵਰਕ ਨਹੀਂ ਹੋਊ,
ਹਾਂ, ਇਹਦੇ ਵਰਕ ਨਹੀਂ ਹੋਊਗਾ, ਪ੍ਰਿੰਟ ਹੋਊਗਾ। ਤੇ ਇਹਦੇ ਸਾਈਡਾਂ ਤੇ ਵੀ ਪ੍ਰਿੰਟ ਇਸ ਤਰ੍ਹਾਂ ਦਾ ਹੈ, ਜੇ ਕੋਈ ਹਾਂ ਵੱਧ ਘੇਰਾ ਵੀ ਬਣਾਉਂਦਾ ਤੇ ਇਸ ਤਰ੍ਹਾਂ ਹੋਊਗਾ।
ਵਾਧੂ ਘੇਰਾ ਵੀ
ਤੇ ਬਾਹਾਂ ਇਹ ਰਹੀਆਂ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਮਿਲੂ ਇਹਦੇ ਇਹ ਵਾਲਾ ਚਨੌਨ ਦਾ ਦੁਪੱਟਾ। ਲਓ ਜੀ, ਖੁੱਲੇ ਦੁਪੱਟੇ ਵੱਡੇ ਵੱਡੇ ਵਰ ਦੇ। ਲਓ, ਆਹ ਤੁਹਾਨੂੰ ਅਗਲਾ ਮਿਲ ਰਿਹਾ ਹੈ, ਪ੍ਰਾਈਸ ਉਹੀ ਹੈ ਅਠਾਈ ਸੌ ਪੰਜਾਹ ਰੁਪਏ। ਲਓ ਜੀ, ਅਗਲਾ ਫੈਬਰਿਕ ਤੇ ਤੁਸੀਂ ਬਿਲਕੁਲ ਵੀ ਫਿਕਰ ਨਹੀਂ ਕਰਨਾ, ਬਹੁਤ ਪਿਆਰੀ ਚੀਜ਼ ਪਹੁੰਚਣੀ ਹੈ ਤੁਹਾਡੇ ਕੋਲ, ਸੌਫਟ ਫੈਬਰਿਕ ਹੈ ਬਿਲਕੁਲ, ਠੀਕ ਹੈ। ਲਓ ਜੀ, ਅਗਲਾ ਡਿਜ਼ਾਈਨ ਦੇਖੋ, ਬਹੁਤ ਪਿਆਰਾ ਵਰਕ ਹੋਇਆ ਹੋਇਆ, ਸਾਰਾ ਵਰਕ ਨਾਲ ਭਰਿਆ ਪਿਆ ਸੂਟ, ਇਹ ਨਹੀਂ ਕਿ ਮਾੜਾ ਮੋਟਾ, ਪ੍ਰੋਪਰ ਕੰਮ ਹੋਇਆ ਹੋਇਆ ਸੂਟ ਦੇ ਉੱਤੇ, ਤੇ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ, ਠੀਕ ਹੈ। ਫਸਟ ਲੁੱਕ 'ਚ ਪਸੰਦ ਆਉਣ ਵਾਲੀ ਚੀਜ਼ ਹੈ ਇਹ। ਲਓ ਜੀ, ਆਹ ਆ ਗਈ ਕਾਲੀ ਬਾਟਮ, ਕਾਲੇ ਦੇ ਨਾਲ ਗ੍ਰੇ ਦਾ ਕੰਬੀਨੇਸ਼ਨ ਵੈਸੇ ਹੀ ਬਹੁਤ ਸੋਹਣਾ ਲੱਗਦਾ ਹੈ। ਲਓ ਜੀ, ਲੁੱਕ ਦੇਖੋ ਸੂਟਾਂ ਦੀ, ਦੁਪੱਟੇ ਦੇਖੋ, ਬਹੁਤ ਪਿਆਰੇ ਪਿਆਰੇ ਦੁਪੱਟੇ ਤੇ ਖੂਬਸੂਰਤ ਫੈਬਰਿਕ, ਠੀਕ ਹੈ। ਖੁੱਲੇ ਦੁਪੱਟੇ ਨੇ ਢਾਈ ਢਾਈ ਮੀਟਰ ਦੇ ਤੇ ਵਰ ਵੀ ਬਹੁਤ ਵੱਡੇ ਨੇ। ਨੈਕਸਟ ਲਓ ਜੀ ਦੇਖੋ, ਲਓ, ਬਹੁਤ ਹੀ ਪਿਆਰੀਆਂ ਚੀਜ਼ਾਂ ਨੇ, ਬਹੁਤ ਪਿਆਰੀਆਂ ਚੀਜ਼ਾਂ। ਆਪਣੇ ਆਪ 'ਚ ਇਹਨਾਂ ਦੀ ਪ੍ਰਿੰਟਿੰਗ ਐਂਡ ਡਿਜ਼ਾਈਨਿੰਗ ਹੀ ਬਹੁਤ ਪਿਆਰੀ ਹੈ, ਬਹੁਤ ਖੂਬਸੂਰਤ। ਉੱਤੇ ਵਰਕ ਬੜਾ ਡੀਸੈਂਟ ਜਿਹਾ ਕਰਕੇ ਦਿੱਤਾ ਹੈ। ਤੇ ਤਿੰਨ ਮੀਟਰ ਦਾ ਫੈਬਰਿਕ ਹੈ, ਜਿਹੜਾ ਮਰਜ਼ੀ ਤੁਹਾਡਾ ਕੱਦ ਕਾਠ ਹੈ, ਮਾਪ ਹੈ, ਤੁਹਾਨੂੰ ਪਰਫੈਕਟ ਆਉਣਾ ਸੂਟ। ਤੇ ਨਾਲ ਤੁਹਾਨੂੰ ਮਿਲੂ ਇਹਦੇ ਇਹ ਵਾਲਾ ਦੁਪੱਟਾ। ਲਓ ਜੀ ਦੁਪੱਟਾ ਦੇਖੋ, ਜਦੋਂ ਵਾਰੀ ਦੇਖੋ ਪਹਿਲਾਂ ਤਾਂ ਦੁਪੱਟੇ ਦੇ ਕਿੱਡੇ ਕਿੱਡੇ ਨੇ, ਤੇ ਉੱਤੋਂ ਦੀ ਫੇਰ ਖੂਬਸੂਰਤ ਪ੍ਰਿੰਟਿੰਗ, ਚਿਨੌਨ ਦਾ ਦੁਪੱਟਾ, ਪ੍ਰਾਈਸ ਅਠਾਈ ਸੌ ਪੰਜਾਹ। ਲਓ ਜੀ ਅਗਲਾ, ਲਓ ਲਓ ਜੀ ਦੇਖੋ ਫੇਰ ਪੜਿਆ ਲਿਖਿਆ ਕਿੰਨਾ ਹੈ, ਬਹੁਤ ਜ਼ਿਆਦਾ ਪੜਿਆ ਲਿਖਿਆ ਸੂਟ ਹੈ। Very beautiful, beautiful, just fantastic. ਠੀਕ ਹੈ, ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਦੁਪੱਟਾ। ਲਓ ਦੁਪੱਟਾ ਦੇਖੋ, ਪ੍ਰਾਈਸ ਅਠਾਈ ਸੌ ਪੰਜਾਹ, ਭੱਜ ਗਿਆ ਮੇਰੇ ਹੱਥ ਚੋਂ ਨਿਕਲ। ਠੀਕ ਹੈ, ਅਗਲਾ ਦੇਖੋ, ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ। ਲਓ ਜੀ ਇਹ ਆ ਗਿਆ ਜੀ ਤੁਹਾਡਾ ਫਰੰਟ ਵਿਊ। ਠੀਕ ਹੈ, ਬਹੁਤ ਸੋਹਣਾ ਜਿਹਾ, ਸਾਰੇ ਚ ਵਰਕ ਨਾਲ ਤਾਂ ਸਾਰਾ ਭਰਿਆ ਪਿਆ। ਇਹਦਾ ਘੇਰਾ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ, ਹੈਨਾ। ਤੇ ਇਹ ਆ ਗਿਆ ਜੀ ਤੁਹਾਡਾ ਬਾਹਾਂ ਦਾ, ਤੇ ਇਹ ਆ ਗਿਆ ਤੁਹਾਡਾ ਬੈਕ ਵਿਊ। ਇਹਦੇ ਇਸ ਤਰ੍ਹਾਂ ਪੈਨਲ ਦੇ ਵਿੱਚ ਇਦਾਂ ਦਾ ਪ੍ਰਿੰਟ ਬਣਿਆ ਹੋਊਗਾ। ਠੀਕ ਹੈ, ਇਹ ਤਾਂ ਹੋ ਗਿਆ ਸ਼ਰਟ ਦਾ ਡਿਜ਼ਾਈਨ। ਸਲਵਾਰਾਂ ਸਭ ਨਾਲ ਕਾਲੀਆਂ ਹੀ, ਕਿਉਂਕਿ ਗ੍ਰੇ ਐਂਡ ਕਾਲੇ ਦੇ ਕੰਬੀਨੇਸ਼ਨ ਹੈ, ਹੋਰ ਕੋਈ ਕੰਬੀਨੇਸ਼ਨ ਦਾ ਕਲਰ ਹੀ ਹੈ ਨਹੀਂਗਾ। ਤੇ ਆਹ ਤੁਹਾਨੂੰ ਮਿਲੂਗਾ ਜੀ ਇਹਦਾ ਦੁਪੱਟੇ ਤੇ ਪ੍ਰਿੰਟ। ਲਓ ਖੁੱਲੇ ਖੁੱਲੇ ਦੁਪੱਟੇ, ਪ੍ਰਾਈਸ ਅਠਾਈ ਸੌ ਪੰਜਾਹ। ਲਓ ਜੀ ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਉਹ ਤੁਸੀਂ ਕਰਦੇ ਰਹਿਣਾ। ਐ ਨਹੀਂ ਸੋਚਣਾ ਵੀ ਸੰਡੇ ਵੀ ਨਿਕਲ ਗਿਆ ਤੇ ਮੰਡੇ ਵੀ ਨਿਕਲ ਗਿਆ ਤੇ ਅਸੀਂ ਤੁਹਾਨੂੰ ਸੂਟ ਨਹੀਂ ਦਿੱਤਾ। ਬਹੁਤ ਹੈਕਟਿਕ ਡੇਜ਼ ਚੱਲ ਰਹੇ ਸੀ ਪਿਛਲੇ ਦਿਨਾਂ 'ਚ, ਹੈਵੀ ਵੀਡੀਓਜ਼ ਆਈਆਂ ਨੇ, ਬਹੁਤ ਬਹੁਤ ਸਾਰਾ ਕੰਮ ਸੀਗਾ, ਤੇ ਇਸ ਕਰਕੇ ਅਸੀਂ ਮਤਲਬ ਨੈਕਸਟ ਵੀਡੀਓ ਦੇ ਵਿੱਚ, ਕੱਲ ਦੀ ਵੀਡੀਓ 'ਚ ਸ਼ਾਇਦ ਤੁਹਾਨੂੰ ਅਸੀਂ ਕੱਢਾਂਗੇ ਸੂਟ। ਅਗਰ ਮਿਸ ਹੋ ਗਿਆ
ਤਾਂ ਵੈਨਸਡੇ ਦੀ ਵੀਡੀਓ 'ਚ ਪੱਕਾ।
ਵੈਡਨਸਡੇ ਦੀ ਵੀਡੀਓ 'ਚ ਪੱਕਾ ਆਊਗਾ, ਇਹ ਸਾਡਾ ਵਾਅਦਾ ਤੁਹਾਡੇ ਨਾਲ। ਠੀਕ ਹੈ, ਸੋ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਕਮੈਂਟ ਕਰਕੇ ਦੱਸਦੇ ਰਹੋ ਕਲੈਕਸ਼ਨ ਕੈਸੀ ਹੈ, ਤੇ ਮਿਲਾਂਗੇ ਅਗਲੀ ਕਿਸੇ ਹੋਰ ਵੀਡੀਓ 'ਚ ਤੇ ਹੋਰ ਸੋਹਣੀ ਵੈਰਾਈਟੀ ਲੈ ਕੇ।